ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਤੁਸੀਂ ਆਪਣੇ ਆਪਣੇ ਪਲੇਸਿਸ ਤੇ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦੀ ਜਿਹੜੀ ਆਪਣੀ ਵੀਡੀਓ ਰਹੂਗੀ, ਉਹ ਵੀ ਦਾਸ ਬ੍ਰਾਂਡ ਦੇ ਕੱਟ ਪੀਸਾਂ ਦੀ ਰਹੂਗੀ। ਇਹ ਵੀਡੀਓ ਨਾ ਆਪਾਂ ਰਿਪੀਟ ਕਰ ਰਹੇ ਹਾਂਗੇ, ਅਗਲੇ ਕੱਟ ਪੀਸ ਨਹੀਂ ਪਾ ਰਹੇ ਹੈਗੇ, ਉਹ ਕੱਲ੍ਹ ਪਾਵਾਂਗੇ। ਥੋੜ੍ਹਾ ਜਿਹਾ ਬਿਜੀ ਸ਼ਡਿਊਲ ਸੀਗਾ, ਇਸ ਕਰਕੇ ਆਪਾਂ ਨੂੰ ਬਹੁਤ ਸਾਰੇ ਰਿਪਲਾਈ ਨਹੀਂ ਕਰ ਪਾਏ ਹੈਗੇ ਭੈਣਾਂ ਦੇ, ਤੇ ਸਾਰਾ ਵਿੱਚ ਹੀ ਉਹ ਹੋ ਗਿਆ। ਇੱਕ ਤਾਂ ਸਭ ਤੋਂ ਪਹਿਲਾਂ ਇਹ ਕਹਾਂਗੇ, ਜਿਨ੍ਹਾਂ ਦੀ ਰਾਤ ਪੇਮੈਂਟ ਆ ਚੁੱਕੀ ਹੈਗੀ ਜਾਂ ਅੱਜ ਦਿਨ 'ਚ ਆ ਚੁੱਕੀ ਹੈ, ਉਹ ਪਲੀਜ਼ ਮੈਨੂੰ ਕੰਟੈਕਟ ਕਰਨ। ਤੇ ਬਾਕੀ ਜੋ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ, ਦਾਸ ਬ੍ਰਾਂਡ ਦੇ ਕੱਟ ਪੀਸ ਰਹਿਣਗੇ। ਸਟੱਫ ਦੱਸਣ ਦੀ ਲੋੜ ਹੀ ਨਹੀਂ, ਬਹੁਤ ਹੀ ਜ਼ਿਆਦਾ ਵਧੀਆ ਹੈਗਾ, ਬਿਲਕੁਲ ਸੀ ਥਰੂ ਨਹੀਂ, ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ। ਤੇ ਤੁਸੀਂ ਇੱਕ ਸੌ ਪੱਚੀ ਰੁਪਏ ਪਰ ਮੀਟਰ ਆਪਾਂ ਇਹ ਜੋ ਦੇ ਰਹੇ ਹਾਂਗੇ ਦਾਸ ਬ੍ਰਾਂਡ ਦਾ ਜੋ ਕੱਟ ਪੀਸ ਨੇਗੇ, ਛੇ ਸੌ ਪੱਚੀ ਰੁਪਏ ਦਾ ਸੂਟ ਬਣ ਜਾਂਦਾ, ਸ਼ਿਪਿੰਗ ਐਕਸਟਰਾ ਰਹਿੰਦੀ ਹੈ। ਜਿਹੜਾ ਆਪਾਂ ਨੂੰ ਇੱਕ ਹਜ਼ਾਰ ਤੋਂ ਅੱਪ ਪੈਂਦਾ ਹੈਗਾ, ਉਹ ਵਾਲਾ ਸੂਟ ਆਪਾਂ ਨੂੰ ਛੇ ਸੌ ਪੱਚੀ ਰੁਪਏ ਦੇ ਵਿੱਚ ਤੁਸੀਂ ਸਾਡੇ ਕੋਲੋਂ ਪ੍ਰੋਵਾਈਡ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਤੁਸੀਂ ਸਭ ਤੋਂ ਪਹਿਲਾਂ ਇਹੀ ਕਹਾਂਗੇ ਵੀ ਅਸੀਂ ਸਟੀਚਿੰਗ ਵੀ ਪ੍ਰੋਵਾਈਡ ਕਰਦੇ, ਤੁਸੀਂ ਸਾਡੇ ਕੋਲੋਂ ਪਰਚੇਸ ਕਰ ਸਕਦੇ ਹੋ ਇਹ, ਸੌਰੀ, ਤੇ ਅਸੀਂ ਤੁਹਾਨੂੰ ਸਟੀਚਿੰਗ ਵੀ ਪ੍ਰੋਵਾਈਡ ਕਰ ਦਿਆਂਗੇ ਜੇ ਤੁਸੀਂ ਸਟੀਚਿੰਗ ਕਰਵਾ ਕੇ ਲੈਣਾ ਚਾਹੁੰਦੇ ਹੋ। ਦੁਪੱਟਿਆਂ ਦਾ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਹੈਗਾ। ਤੇ ਹੁਣ ਤੁਹਾਨੂੰ ਵੀਡੀਓ ਦਿਖਾਉਣ ਲੱਗੇ ਹੈਗੇ, ਤੇ ਜੋ ਮੈਂ ਤੁਹਾਨੂੰ ਦਿਖਾ ਰਹੀ ਹਾਂਗੀ, ਸਕਰੀਨਸ਼ਾਟ ਵਧੀਆ ਜਿਹਾ ਲੈ ਲਿਆ ਕਰੋ ਜੀ, ਤਾਂ ਜੋ ਸਾਨੂੰ ਸਮਝ ਆ ਸਕੇ, ਕਿਉਂਕਿ ਸਾਨੂੰ ਸਕਰੀਨਸ਼ਾਟ ਦੀ ਥੋੜ੍ਹੀ ਜਿਹੀ ਘੱਟ ਸਮਝ ਆਉਂਦੀ ਹੈ, ਫਿਰ ਸਾਨੂੰ ਦੱਸਣਾ ਮੁਸ਼ਕਿਲ ਹੋ ਜਾਂਦਾ ਹੈਗਾ। ਹਰ ਇੱਕ ਚੀਜ਼ ਵਾਰ-ਵਾਰ ਸਾਨੂੰ ਦੇਖਣੀ ਵੀ ਮੁਸ਼ਕਿਲ ਹੈ। ਦੇਖੋ ਜੀ, ਚਾਰ ਮੀਟਰ ਦਾ ਮੈਂ ਬੋਲ ਰਹੀ ਹੈਗੀ, ਚਾਰ ਮੀਟਰ ਦਾ ਪੀਸ ਹੈ ਜੀ। ਦੇਖੋ, ਇਹ ਬਹੁਤ ਸਾਰੀਆਂ ਭੈਣਾਂ ਨੇ ਮੇਰੇ ਤੋਂ ਪੁੱਛਿਆ ਵੀ ਹੋਇਆਗਾ। ਇਹ ਵੀ ਚਾਰ ਮੀਟਰ ਦਾ ਪੀਸ ਹੈ। ਇਹ ਤਾਂ ਸੋਲਡ ਹੈ ਬੇਟਾ। ਚਾਰ ਮੀਟਰ ਦਾ ਪੀਸ ਹੈ ਜੀ, ਤੇ ਇਹ ਵੀ ਚਾਰ ਮੀਟਰ ਦਾ ਪੀਸ ਹੈਗਾ ਜੋ ਮੈਂ ਦਿਖਾ ਰਹੀ ਹਾਂਗੀ। ਇਹ ਵੀ ਚਾਰ ਮੀਟਰ ਦਾ ਪੀਸ ਹੈ ਜੀ, ਤੇ ਇਹ ਵੀ ਚਾਰ ਮੀਟਰ ਦਾ ਪੀਸ ਹੈ। ਪਲੀਜ਼ ਦੁਬਾਰਾ ਮੈਨੂੰ ਕੰਟੈਕਟ ਕਰਿਓ ਜਿਨ੍ਹਾਂ ਨੂੰ ਇਹ ਪੀਸ ਚਾਹੀਦੇ ਨੇਗੇ, ਕਿਉਂਕਿ ਹਜੇ ਤੱਕ ਮੈਂ ਕਿਸੇ ਦੀ ਪੇਮੈਂਟ ਨਹੀਂ ਲਈ ਹੈਗੀ। ਜਿਨ੍ਹਾਂ ਦੀ ਆਈ ਹੋਈ ਹੈ, ਉਹਨਾਂ ਦੇ ਅਸੀਂ ਨੇ ਐਕਸ ਕੱਢ ਕੇ ਰੱਖ ਦਿੱਤੇ ਨੇਗੇ ਸੂਟ। ਤੇ ਚਾਰ ਸੱਠ ਦਾ ਜੀ। ਤੇ ਹੁਣ ਆਪਾਂ ਤੁਹਾਨੂੰ ਰੈਗੂਲਰ 'ਚ ਦਿਖਾਵਾਂਗੇ ਤੇ ਦੱਸਾਂਗੇ। ਇਹ ਚਾਰ ਚਾਲੀ ਦਾ ਹੈ ਜੀ, ਤੇ ਇਹ ਚਾਰ ਮੀਟਰ ਦਾ ਪੀਸ ਹੈ, ਤੇ ਇਹ ਇੱਕ ਪੰਦਰਾਂ ਦਾ ਤੇ ਤਿੰਨ ਸੱਠ ਦਾ ਆ ਗਿਆ ਜੀ। ਇਹ ਵੀ ਆਪਣੇ ਪੂਰਾ ਪੰਜ ਮੀਟਰ ਵਾਂਗੂ ਫੈਬਰਿਕ ਬਣ ਜਾਊਗਾ, ਬਾਕੀ ਅਸੀਂ ਤੁਹਾਨੂੰ ਦੱਸ ਦਾਂਗੇ ਕਿੰਨਾ ਬਣ ਗਿਆ। ਇਹਦੇ ਵਿੱਚ ਇੱਕ ਚਾਰ ਪੈਂਹਠ ਦਾ ਪੀਸ ਹੈ ਜੀ, ਇਹ ਇੱਕ ਚਾਰ ਪੰਤਾਲੀ ਦਾ ਪੀਸ ਹੈ। ਸਾਰੇ ਵੱਡੇ ਪੀਸ ਰਹਿਣਗੇ ਜੀ। ਤੇ ਮੈਨੂੰ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਵੀ ਆਏ ਸੀਗੇ ਵੀ ਚਾਰ ਮੀਟਰ ਵਾਲੇ, ਸਾਢੇ ਚਾਰ ਮੀਟਰ ਵਾਲੇ ਦਿਖਾ ਦਿਓ ਜੀ। ਉਹ ਵੀਡੀਓ ਦੇ ਵਿੱਚ ਹੀ ਦੇਖ ਲੈਣ ਪਲੀਜ਼, ਅਲੱਗ ਤੋਂ ਕਿਸੇ ਨੂੰ ਵੀਡੀਓ ਜਾਂ ਫੋਟੋਜ਼ ਨਹੀਂ ਸੈਂਡ ਕੀਤੀ ਜਾਵੇਗੀ। ਚਾਰ ਪੱਚੀ ਦਾ ਆ ਗਿਆ ਜੀ ਇਹ, ਤੇ ਚਾਰ ਵੀਹ ਦਾ ਪੀਸ ਹੈ ਜੀ ਇਹ। ਇਹ ਸਾਢੇ ਚਾਰ ਮੀਟਰ ਦਾ, ਤੇ ਇਹਦੇ ਵਿੱਚ ਦੋ ਪੀਸ ਹੈਗੇ ਹੈਗੇ ਇੱਕ ਤਿੰਨ ਸੱਠ ਦਾ, ਇੱਕ ਇੱਕ ਮੀਟਰ ਦਾ। ਚਾਰ ਸੱਠ ਬਣ ਗਿਆ ਜੀ ਇਹ ਵੀ। ਤੇ ਇਹ ਸਾਢੇ ਚਾਰ ਮੀਟਰ ਦਾ ਹੈ ਜੀ, ਤੇ ਇੱਕ ਚਾਲੀ ਤੇ ਤਿੰਨ ਤਿੰਨ ਤੀਹ, ਇਹ ਵੀ ਬਣ ਗਿਆ ਜੀ। ਚਾਰ ਸੱਤਰ ਬਣ ਗਿਆ ਜੀ, ਇਹ ਵੀ ਪੌਣੇ ਪੰਜ ਮੀਟਰ ਵਾਂਗੂ ਬਣ ਗਿਆ। ਇਹ ਇੱਕ ਤਿੰਨ ਤੀਹ ਦਾ ਹੈ ਜੀ, ਇੱਕ ਸੱਠ ਦਾ ਹੈ ਵੀ। ਇਹ ਵੀ ਪੂਰਾ ਫੈਬਰਿਕ ਪੂਰਾ ਪੰਜ ਮੀਟਰ ਬਣੂਗਾ ਜੀ। ਇਹ ਸਾਢੇ ਚਾਰ ਮੀਟਰ, ਚਾਰ ਤੀਹ ਦਾ ਹੈ ਜੀ, ਇਹ ਚਾਰ ਚਾਲੀ ਦਾ ਤੇ ਇਹ ਇੱਕ ਤਿੰਨ ਮੀਟਰ ਦਾ, ਇੱਕ ਇੱਕ ਚਾਲੀ ਦਾ, ਚਾਰ ਚਾਲੀ ਬਣ ਗਿਆ ਜੀ ਇਹ ਵੀ। ਤੇ ਇਹ ਤਿੰਨ ਚਾਰ ਪੈਂਤੀ ਦਾ ਹੈ ਜੀ, ਇਹ ਚਾਰ ਪੰਤਾਲੀ ਦਾ ਤੇ ਇਹ ਚਾਰ ਚਾਲੀ ਦਾ। ਜਿਨ੍ਹਾਂ ਨੇ ਵੀ ਮੈਨੂੰ ਇਹਨਾਂ ਦੇ ਸਕਰੀਨਸ਼ਾਟ ਭੇਜੇ ਹੋਏ ਨੇ, ਪਲੀਜ਼ ਦੁਬਾਰਾ ਤੋਂ ਭੇਜੋ ਮੈਨੂੰ, ਕਿਉਂਕਿ ਥੋੜਾ ਜਿਹਾ ਅਸੀਂ ਅੱਜ ਇਹਨਾਂ ਦੇ ਵੀ ਸਾਨੂੰ ਸਮਝ ਨਹੀਂ ਲੱਗੀ ਹੈਗੀ, ਤੇ ਤੁਸੀਂ ਦੁਬਾਰਾ ਤੋਂ ਮੈਨੂੰ ਜ਼ਰੂਰ ਸਕਰੀਨਸ਼ਾਟ ਭੇਜੋ ਵੀਡੀਓ ਦੇਖ ਕੇ। ਢਾਈ ਮੀਟਰ ਦਾ ਪੀਸ ਹੈ ਜੀ। ਇਹ ਸ਼ਰਟ ਪੀਸ ਨੇਗੇ ਸਾਰੇ। ਇਹ ਦੋ ਵੀਹ ਦਾ ਹੈ ਜੀ, ਦੋ ਦਸ ਦਾ ਹੈ, ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ, ਦੋ ਮੀਟਰ ਦਾ ਪੀਸ ਹੈ ਜੀ, ਦੋ ਮੀਟਰ ਦਾ ਪੀਸ ਹੈ ਜੀ। ਇਹ ਇਹ ਵੀ ਦੋ ਮੀਟਰ ਦਾ ਹੈ ਜੀ ਤੇ ਦੋ ਮੀਟਰ ਦਾ ਪੀਸ ਹੈ ਜੀ ਇਹ ਵੀ। ਇਹ ਦੋ ਤੀਹ ਦਾ ਪੀਸ ਹੈ ਜੀ। ਇਹ ਦੋ ਦੋ ਮੀਟਰ ਦੇ ਦੋ ਪੀਸ ਨੇ ਜੀ, ਇੱਕ ਦੋ ਵੀਹ ਦਾ ਹੈ ਜੀ, ਇੱਕ ਦੋ ਮੀਟਰ ਦਾ, ਚਾਰ ਚਾਲੀ ਹੋ ਗਿਆ ਜੀ ਇਹ। ਤੇ ਢਾਈ ਮੀਟਰ ਦਾ ਪੀਸ ਹੈ ਜੀ, ਢਾਈ ਮੀਟਰ ਦਾ, ਇਹ ਦੋ ਤੀਹ ਦਾ ਹੈ ਜੀ, ਇਹ ਦੋ ਪੱਚੀ ਦਾ, ਇਹ ਦੋ ਦਸ ਦਾ ਹੈ ਜੀ। ਇਹਨਾਂ ਦੇ ਵੀ ਮੈਨੂੰ ਮੈਸੇਜ ਆਏ ਹੋਏ ਨੇ, ਬਟ ਸਾਡੇ ਸਾਰੇ ਮੈਸੇਜ ਨਾ ਉੱਤੇ ਹੇਠਾਂ ਹੋਏ ਪਏ ਨੇ ਜੀ, ਸਾਨੂੰ ਕੁਝ ਨਹੀਂ ਸਮਝ ਆਈ ਵੀ ਕਿਹਦਾ ਮੈਸੇਜ ਸੀਗਾ। ਪਲੀਜ਼ ਦੁਬਾਰਾ ਤੋਂ ਸਾਨੂੰ ਜ਼ਰੂਰ ਕੰਟੈਕਟ ਕਰਿਓ, ਜ਼ਰੂਰ ਮੈਸੇਜ ਕਰਿਓ ਤੁਸੀਂ ਸਕਰੀਨਸ਼ਾਟ ਲੈ ਕੇ। ਦੋ ਪੱਚੀ ਦਾ ਜੀ, ਦੋ ਸੱਤਰ ਦਾ ਤੇ ਦੋ ਚਾਲੀ ਦਾ ਜੀ, ਦੋ ਅੱਸੀ ਦਾ ਤੇ ਦੋ ਸੱਠ ਦਾ ਜੀ, ਦੋ ਨੱਬੇ ਦਾ ਤੇ ਦੋ ਸੱਤਰ ਦਾ ਜੀ, ਦੋ ਸੱਠ ਦਾ, ਦੋ ਅੱਸੀ ਦਾ, ਦੋ ਅੱਸੀ ਦਾ ਜੀ ਤੇ ਦੋ ਦਸ ਦਾ,
ਸੱਤਰ ਹੈ ਜੀ।
ਦੋ ਸੱਤਰ, ਸੌਰੀ ਜੀ, ਦੋ ਸੱਤਰ ਦਾ ਤੇ ਦੋ ਅੱਸੀ, ਦੋ ਮੀਟਰ ਦਾ ਪੀਸ ਹੈ ਜੀ ਤੇ ਦੋ ਚਾਲੀ ਦਾ। ਇਹ ਵਾਲੇ ਪੀਸ ਆਪਣੇ ਕੋਲੇ ਅਵੇਲੇਬਲ ਹੈਗੇ ਨੇ ਜੀ। ਜਿਨ੍ਹਾਂ ਵੀ ਭੈਣਾਂ ਨੂੰ ਚਾਹੀਦੇ ਨੇ, ਸਕਰੀਨਸ਼ਾਟ ਲੈ ਕੇ ਆਰਡਰ ਆਪਣਾ ਸੂਟ ਹੈ ਜਿਹੜਾ ਹੋਲਡ ਕਰਵਾ ਸਕਦੇ ਹੋਗੇ ਤੇ ਵੀਡੀਓ ਨੂੰ ਦੇਖਿਓ ਤੇ ਆਪਣਾ ਸੂਟ ਹੋਲਡ ਕਰਵਾਇਓ ਪਲੀਜ਼। ਰਾਤ ਨੂੰ ਕਿਸੇ ਦਾ ਵੀ ਕੋਈ ਰਿਪਲਾਈ ਨਹੀਂ ਕੀਤਾ ਜਾਊਗਾ, ਕਿਉਂਕਿ ਉਹ ਸਾਰੇ ਵਿੱਚ ਹੀ ਮਿਕਸ ਅਪ ਜੇ ਹੋ ਜਾਂਦੇ ਨੇ, ਨਾ ਤਾਂ ਦੱਸ ਸਕਦੇ ਹੈਗੇ ਵੀ ਸੋਲਡ ਹੋ ਗਿਆ ਜਾਂ ਅਵੇਲੇਬਲ ਹੈਗਾ, ਕੁਝ ਸਮਝ ਨਹੀਂ ਆਉਂਦੀ ਹੁੰਦੀ। ਤੁਸੀਂ ਜਾਂ ਤਾਂ ਹੁਣ ਜਿਹੜਾ ਵੀ ਵੀਡੀਓ ਦੇਖੂਗਾ, ਸ਼ਾਮ ਨੂੰ ਸੱਤ ਵਜੇ ਤੱਕ ਆਪਣਾ ਰਿਪਲਾਈ ਕਰ ਸਕਦੇ ਹੋ ਜਾਂ ਫਿਰ ਸਵੇਰ ਰਿਪਲਾਈ ਕਰਿਓ ਦਸ ਵਜੇ ਤੋਂ ਬਾਅਦ, ਤਾਂ ਤੁਹਾਡੇ ਸਾਰੇ ਮੈਸੇਜਾਂ ਦੇ ਰਿਪਲਾਈ ਮਿਲਣਗੇ ਜੀ। Thank you.